Worldwide BSP Supporters ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਰਾਕੇਸ਼ ਕੁਮਾਰ। ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਹਲਕਾ ਫਿਲੌਰ ਦੇ ਪਿੰਡ ਵਡਾਲਾ ਦੇ ਵਿੱਚ, ਜਿੱਥੇ ਐਡਵੋਕੇਟ ਬਲਵਿੰਦਰ ਕੁਮਾਰ ਹੋਣਾ ਦੇ ਪੱਖ ਦੇ ਵਿੱਚ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਹਨ ਸੈਕਟਰ ਪ੍ਰਧਾਨ ਅਵਤਾਰ ਚੰਦ ਸੋਨੂ ਜੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸੋਨੂ ਜੀ, ਸਵਾਗਤ ਹੈ ਸਾਡੇ ਚੈਨਲ ਦੇ ਉੱਤੇ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ, ਜੈ ਭੀਮ, ਜੈ ਭਾਰਤ ਜੀ।
ਜੀ, ਇਸ ਵਾਰ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ, ਇਹਦਾ ਕੀ ਪ੍ਰਭਾਵ ਰਹੇਗਾ ਬਹੁਜਨ ਸਮਾਜ ਪਾਰਟੀ ਦੇ ਹੱਕ ਦੇ ਵਿੱਚ, ਐਡਵੋਕੇਟ ਬਲਵਿੰਦਰ ਕੁਮਾਰ ਹੋਣਾ ਦੇ ਪੱਖ ਦੇ ਵਿੱਚ?
ਇਸ ਵਾਰ ਦੇਖੋ ਜੀ, ਆਲਰੇਡੀ ਪਹਿਲਾਂ ਹੀ ਬਹੁਤ ਪ੍ਰਭਾਵ ਆ ਤੇ ਆਹ ਰੋਡ ਸ਼ੋਅ ਜਿਹੜਾ ਰੱਖਿਆ ਗਿਆ, ਇਹਦੇ ਨਾਲ ਕਾਫੀ ਪ੍ਰਭਾਵ ਪਊਗਾ। ਜਿਹੜੀਆਂ ਪਿਛਲੀ ਵਾਰੀ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹ ਸਾਰੀਆਂ ਦੂਰ। ਆਲਰੇਡੀ ਬਲਵਿੰਦਰ ਕੁਮਾਰ ਦੀ ਲਹਿਰ ਚੱਲ ਰਹੀ ਆ। ਇਸ ਵਾਰ ਬਲਵਿੰਦਰ ਕੁਮਾਰ ਜੀ ਹਾਥੀ ਦੇ ਚੋਣ ਨਿਸ਼ਾਨ ਤੋਂ ਜਿੱਤ ਕੇ ਦਿੱਲੀ ਪਹੁੰਚਣਗੇ ਜੀ।
ਉਹ ਬਾਕੀ ਪਾਰਟੀਆਂ ਨਾਲ ਜੇ ਗੱਲ ਕਰੀਏ ਤਾਂ ਉਹ ਗੱਲ ਕਰਦੇ ਆ ਕਿ ਸਾਡਾ ਮੁਕਾਬਲਾ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਨਾਲ ਹੈ, ਤੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਤੁਸੀਂ ਕੀ ਕਹੋਗੇ ਕਿ ਤੁਹਾਡਾ ਮੁਕਾਬਲਾ ਕਿਸ ਦੇ ਨਾਲ ਹੈ?
ਦੇਖੋ ਜੀ, ਦੇਖਿਆ ਜਾਵੇ ਤਾਂ ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈਗਾ, ਠੀਕ ਹੈ ਜੀ। ਸਾਰੇ ਦਲ ਬਦਲੂ ਇਸ ਟਾਈਮ ਜਿਹੜੀ ਹੈਗੀ ਆ ਜਲੰਧਰ ਦੇ ਵਿੱਚ ਉਹ ਚੱਲ ਰਹੀ ਆ। ਸਾਰੇ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਕਿਸੇ ਪਾਸੇ ਆ ਪਾਰਟੀ 'ਚ ਆਈ ਜਾਂਦਾ। ਸਿਰਫ ਇਹ ਸੀਟ ਦੇ ਭੁੱਖੇ ਆ। ਜਿਹੜਾ ਸਾਡੇ ਬਲਵਿੰਦਰ ਕੁਮਾਰ ਜੀ ਪੜ੍ਹੇ ਲਿਖੇ ਆ, ਠੀਕ ਹੈ, ਇਹ ਸੀਟ ਦੇ ਕੋਈ ਭੁੱਖੇ ਨਹੀਂ ਹੈਗੇ। ਲੋਕਾਂ ਦੀ ਸੇਵਾ ਕਰਨ ਲਈ ਸਮਾਜ ਸੇਵੀ ਬੰਦੇ ਆ, ਆਪਣੀ ਨੌਕਰੀ ਛੱਡ ਕੇ, ਆਪਣਾ ਘਰ ਪਰਿਵਾਰ ਛੱਡ ਕੇ ਸਾਰਾ ਕੁਝ ਸਮਾਜ ਦੀ ਸੇਵਾ ਲਈ ਲੱਗੇ ਹੋਏ ਆ। ਇਸ ਲਈ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਪਿਛਲੀ ਵਾਰ ਹਲਕਾ ਫਿਲੌਰ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਜੇਤੂ ਰਹੀ ਸੀ 2019 ਦੇ ਵਿੱਚ। ਇਸ ਵਾਰ ਜਿਹੜੀ ਆ ਫਿਲੌਰ ਦੇ ਵਿੱਚੋਂ ਕੀ ਸਥਿਤੀ ਹੈ?
ਇਸ ਵਾਰ ਉਹ ਫਿਲੌਰ ਦੇ ਵਿੱਚ ਪਹਿਲੇ ਨੰਬਰ ਤੇ ਬੀਐਸਪੀ ਰਹੂਗੀ, ਲਗਭਗ 50,000 60,000 ਦੇ ਵੋਟ ਦੇ ਨੇੜੇ ਨੇੜੇ ਜਾਊ।
ਜੀ। ਔਰ ਹਲਕਾ ਫਿਲੌਰ ਦੀ ਜਿਹੜੀ ਲੀਡਰਸ਼ਿਪ ਟੁੱਟੀ ਸੀ, ਇਸ ਵੇਲੇ ਕਿਦਾਂ ਉਹ ਵਾਪਸ ਆਈ ਜਾਂ ਕੀ ਸਥਿਤੀ ਹੈ ਉਹਨਾਂ ਦੀ?
ਦੇਖੋ ਜੀ, ਜਿੰਨੀ ਲੀਡਰਸ਼ਿਪ ਪਿਛਲੀ ਵਾਰੀ ਸੀਗੀ, ਪਿਛਲੀ ਵਾਰੀ ਚੋਣ ਨਿਸ਼ਾਨ ਇੱਥੋਂ ਹਾਥੀ ਨਹੀਂ ਸੀਗਾ, ਠੀਕ ਹੈ ਜੀ, ਤੱਕੜੀ ਸੀਗੀ, ਤੇ ਇਹ ਇਸ ਵਾਰ ਹਾਥੀ ਆ। ਤੇ ਉਹਦੇ ਕਰਕੇ ਜਿੰਨੀ ਵੀ ਥੋੜ੍ਹੇ ਗੁੱਸੇ ਗਿਲੇ ਸੀਗੇ ਲੀਡਰਸ਼ਿਪ ਦੇ, ਉਹ ਸਾਰੇ ਇਕਜੁੱਟ ਹੋ ਕੇ ਹੁਣ ਸਾਰਾ ਭਰਵਾਂ ਹੁੰਗਾਰਾ ਵਧੀਆ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਤੋਂ ਮੰਨ ਕੇ ਚੱਲੀਏ ਕਿ ਬਲਵਿੰਦਰ ਕੁਮਾਰ ਜਿਹੜੇ ਆ ਜਲੰਧਰ ਦੇ ਵਿੱਚੋਂ ਜਿਹੜੇ ਆ ਜੇਤੂ ਹੋ ਰਹੇ ਆ ਇਸ ਵਾਰ, ਔਰ ਹਾਥੀ ਜਿਹੜਾ ਦਿੱਲੀ ਪਹੁੰਚ ਰਿਹਾ ਹੈ?
ਦੇਖੋ ਜੀ, ਬਲਵਿੰਦਰ ਕੁਮਾਰ ਜੀ ਜਿੱਤੇ ਆ, ਬਸ ਐਲਾਨ ਹੋਣਾ ਬਾਕੀ ਹੈ।
ਸੋ ਇਹ ਸਨ ਅਵਤਾਰ ਚੰਦ ਸੋਨੂ ਜੀ, ਸੈਕਟਰ ਪ੍ਰਧਾਨ। ਉਹਨਾਂ ਨੇ ਦੱਸਿਆ ਕਿ ਬਲਵਿੰਦਰ ਕੁਮਾਰ ਜਿਹੜੇ ਆ ਇੱਥੋਂ ਜੇਤੂ ਰਹੇ ਨੇ ਔਰ ਹੁਣ ਤਿਆਰੀਆਂ ਚੱਲ ਰਹੀਆਂ ਨੇ। ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕਾਫਲਾ ਉਹ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦਾ ਜਾ ਰਿਹਾ ਹੈ, ਤੇ ਚੱਲਦੇ ਹਾਂ ਪਿੰਡ ਰੁੜਕਾ ਦੇ ਵਿੱਚ।